ਕਬਜ਼ ਨੂੰ ਖਤਮ ਕਰਨ ਲਈ ਬਹੁਤ ਘੱਟ ਲੋਕ ਇਹ ਦੱਸਦੇ ਨੇ ਕਿ ਜਿਹੜੀ ਮੁਲੱਠੀ ਆ, ਆਪਾਂ ਨੂੰ ਪਤਾ ਮੁਲੱਠੀ ਗਲੇ ਨੂੰ ਠੀਕ ਕਰਦੀ ਆ, ਖੰਘ ਨੂੰ ਠੀਕ ਕਰ ਦਿੰਦੀ ਆ, ਰੇਸ਼ਿਆਂ ਨੂੰ, ਉਹ ਅਸੀਂ ਉਹਦੇ ਲਈ ਲੈਂਦੇ ਹਾਂ। ਪਰ ਮੁਲੱਠੀ ਜੇ ਅੱਧਾ ਚਮਚਾ ਰੋਜ਼ ਲੈਣ ਲੱਗ ਜਾਓ ਤਾਂ ਤੁਹਾਨੂੰ ਲੈਟਰਿਨ ਜਿਹੜੀ ਆ ਰੂਟੀਨ 'ਚ ਆਉਣ ਲੱਗ ਜਾਣੀ ਆ। ਮੁਲੱਠੀ ਟੋਇਲਟ ਨੂੰ ਕਲੀਅਰ ਕਰਨ ਦੇ ਵਿੱਚ ਸਭ ਤੋਂ ਵਧੀਆ ਚੀਜ਼ ਆ। ਤਾਂ ਕਬਜ਼ ਵਾਸਤੇ ਮਿੱਤਰੋ, ਸਭ ਤੋਂ ਪਹਿਲਾਂ ਕਾਲਮੇਘ, ਕੁਟਕੀ, ਚਰਾਇਤਾ ਤੇ ਉਹਦੇ ਨਾਲ ਭੂਮੀ ਆਂਵਲਾ ਲੈਣਾ ਸ਼ੁਰੂ ਕਰ ਦਿਓ। ਔਰ ਇੱਕ ਤੁਹਾਨੂੰ ਬਹੁਤ ਇੰਪੋਰਟੈਂਟ ਮੈਂ ਗੱਲ ਦੱਸ ਦਿੰਦਾ ਕਿ ਤ੍ਰਿਫਲਾ ਪਾਊਡਰ ਜਿਹੜਾ ਹੈਗਾ, ਉਹ ਸਾਡੀ ਗੱਟ ਨੂੰ ਸਾਫ਼ ਕਰਨ ਵਾਸਤੇ, ਗੱਟ ਨੂੰ ਕਲੀਅਰ ਰੱਖਣ ਵਾਸਤੇ ਇਸ ਤੋਂ ਉੱਪਰ ਕੋਈ ਚੀਜ਼ ਹੈ ਨਹੀਂ। ਚਾਹੇ ਤੁਸੀਂ ਲੱਖ ਚੀਜ਼ਾਂ ਲੈ ਲਓ, ਜਿਹੜੇ ਤੁਸੀਂ ਚੂਰਨ ਚਾਰਨ ਖਾਂਦੇ ਹੋ ਉਹ 'ਚ ਵੀ ਤ੍ਰਿਫਲਾ ਹੀ ਪਾਇਆ ਹੁੰਦਾ ਤੇ ਨਾਲ ਉਹਦੇ 5-7 ਚੀਜ਼ਾਂ ਹੋਰ ਪਾਈਆਂ ਹੁੰਦੀਆਂ ਨੇ। ਸਰਨਾਏ ਦੀ ਪੱਤੀ ਪਾਈ ਹੁੰਦੀ ਆ, ਕਈਆਂ 'ਚ ਨਸ਼ੋਥ ਪਾਈ ਹੁੰਦੀ ਆ। ਇਹ ਸਾਰੀਆਂ ਚੀਜ਼ਾਂ ਚੂਜ਼ਾਂ ਪਾ ਕੇ ਉਹਨੂੰ ਬਣਾ ਕੇ ਤੁਹਾਨੂੰ ਪਰੋਸਿਆ ਜਾਂਦਾ ਔਰ ਤੁਸੀਂ ਉਹ ਚਮਚਾ ਖਾ ਕੇ ਸਵੇਰੇ ਸਾਫ਼ ਹੋ ਜਾਂਦੇ ਹੋ। ਲੇਕਿਨ ਉਹਦੇ ਨਾਲ ਕੀ ਆ ਕਿ ਇੰਟਰਸਟੇਨ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ, ਬਹੁਤ ਸਾਰੇ ਇੰਟਰਸਟੇਨ ਜਿਹੜੇ ਸਾਡੇ ਕਮਜ਼ੋਰ ਹੁੰਦੇ ਨੇ, ਸਾਡਾ ਪਾਚਨ ਤੰਤਰ ਕਮਜ਼ੋਰ ਹੋ ਜਾਂਦਾ। ਇਸ ਕਰਕੇ ਤੁਸੀਂ ਫਿਰ ਦੋਸ਼ ਦਿੰਦੇ ਹੋ ਕਿ ਮੈਨੂੰ ਕਬਜ਼ ਰਹੀ, ਕਬਜ਼ ਕਰਕੇ ਮੈਨੂੰ ਆਹ ਹੋ ਗਿਆ, ਕਬਜ਼ ਕਰਕੇ ਮੈਨੂੰ ਉਹ ਹੋ ਗਿਆ। ਕਬਜ਼ ਕਰਕੇ ਇੰਨਾ ਕੁਛ ਨਹੀਂ ਹੁੰਦਾ ਜਿਹੜਾ ਕਿ ਕਬਜ਼ ਦੇ ਚੂਰਨ ਫੱਕੀਆਂ ਖਾ ਖਾ ਕੇ ਹੁੰਦਾ। ਉਹਨਾਂ ਤੋਂ ਬਚਣ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਕਿਸੇ ਚੰਗੇ ਵੈਦ ਦੀ ਸਲਾਹ ਲੈਣੀ ਚਾਹੀਦੀ ਆ। ਕਬਜ਼ ਅਗਰ ਲਗਾਤਾਰ ਰਹਿ ਗਈ ਨਾ ਜੀ, ਤਾਂ ਬਵਾਸੀਰ ਦਾ ਇੱਕ ਬਹੁਤ ਵੱਡਾ ਕਾਰਨ ਬਣਦੀ ਹੈ।